ਮੈਂ ਲਖਵੀਰ ਸਿੰਘ ਵਾਸੀ ਪਿੰਡ ਬਿੱਲੀ ਚਾਓ। ਮੇਰਾ ਬੇਟਾ P S P C L ਵਿੱਚ ਬਤੌਰ ਸੀ ਐਚ ਬੀ ਕਾਮਾ ਕੰਮ ਕਰਦਾ ਅਤੇ ਜੇਈ ਰੁਪਿੰਦਰ ਦੇ ਹੁਕਮਾਂ ਅਨੁਸਾਰ ਉਹ ਬੀਤੀ ਅੱਠ ਜੁਲਾਈ ਦੋ ਹਜ਼ਾਰ ਪੱਚੀ ਨੂੰ ਗਿੱਲਾਂ ਗ੍ਰਿਡ ਦੇ ਫੀਡਰ ਹੁੰਦਲਾਂ ਵਿਖੇ ਏ ਪੀ ਫੀਡਰ 'ਤੇ ਕੰਮ ਕਰਨ ਲਈ ਗਿਆ, ਜਿੱਥੇ ਸੰਤੋਖ ਸਿੰਘ ਲਾਈਨਮੈਨ ਉਹਦੇ ਨਾਲ ਕੰਮ ਕਰਨ ਲਈ ਪਹੁੰਚਿਆ। ਪਰ ਜਦੋਂ ਉਹ ਪੋਲ 'ਤੇ ਚੜ੍ਹ ਕੇ ਕੰਮ ਕਰਨ ਲੱਗਿਆ ਤਾਂ ਸੰਤੋਖ ਸਿੰਘ ਲਾਈਨਮੈਨ ਕੋਈ ਬਹਾਨਾ ਲਾ ਕੇ ਕਿਤੇ ਚਲਾ ਗਿਆ ਅਤੇ ਉਸੇ ਵਕਤ ਸ਼ਾਮ ਦੇ ਕਰੀਬ ਸਵਾ ਚਾਰ ਤੋਂ ਸਾਢੇ ਚਾਰ ਦਾ ਸਮਾਂ ਸੀ, ਅਚਾਨਕ ਲਾਈਨ ਦੇ ਵਿੱਚ ਕਰੰਟ ਆਇਆ ਅਤੇ ਉਸ ਨੂੰ ਕਰੰਟ ਲੱਗਿਆ ਅਤੇ ਉਹ ਗੰਭੀਰ ਹਾਲਤ ਵਿੱਚ ਜ਼ਖਮੀ ਹੋ ਗਿਆ। ਉੱਥੇ ਕੁਦਰਤੀ ਤੌਰ 'ਤੇ ਪਹਿਲਾਂ ਤੋਂ ਮੌਜੂਦ ਸੀ ਐਚ ਬੀ ਕਾਮੇ ਮੇਜਰ ਸਿੰਘ ਅਤੇ ਗੁਰਪ੍ਰੀਤ ਸਿੰਘ ਆਏ ਹੋਏ ਸਨ। ਉਹਨਾਂ ਨੇ ਉਸ ਨੂੰ ਗੰਭੀਰ ਹਾਲਤ ਵਿੱਚ ਚੱਕ ਕੇ ਗਲੋਬਲ ਹਸਪਤਾਲ ਬਿੱਲੀ ਚਹਾਰਮੀ ਨਕੋਦਰ ਰੋਡ ਮਲਸੀਆਂ ਵਿਖੇ ਦਾਖਲ ਕਰਵਾਇਆ, ਜਿੱਥੇ ਉਸ ਦਾ ਇਲਾਜ ਹੋ ਰਿਹਾ ਸੀ ਅਤੇ ਜੇਈ ਰੁਪਿੰਦਰ ਸਿੰਘ ਅਤੇ ਲਾਈਨਮੈਨ ਸੰਤੋਖ ਸਿੰਘ ਡੇਢ ਘੰਟੇ ਬਾਅਦ ਹਸਪਤਾਲ ਵਿਖੇ ਪਹੁੰਚਦੇ ਆ, ਜਦ ਕਿ ਗ੍ਰਿਡ ਤੋਂ ਹਸਪਤਾਲ ਤੱਕ ਪਹੁੰਚਣ ਲਈ ਪੰਜ ਤੋਂ ਦਸ ਮਿੰਟ ਦਾ ਸਮਾਂ ਲੱਗਦਾ ਅਤੇ ਐਸ ਡੀ ਓ ਸਾਹਿਬ ਦਸ ਤੋਂ ਪੰਦਰਾਂ ਮਿੰਟ ਦਾ ਕਹਿ ਕਹਿ ਕੇ ਤਿੰਨ ਘੰਟੇ ਬਾਅਦ ਹਸਪਤਾਲ ਵਿੱਚ ਆਉਂਦੇ ਆ ਅਤੇ ਇਲਾਜ ਦਾ ਭਰੋਸਾ ਦੇ ਕੇ ਜਾਂਦੇ ਆ। ਔਰ ਜਿਹੜੇ ਵੀ ਦੋਸ਼ੀ, ਜਿੱਥੋਂ ਕਿੱਥੋਂ ਲਾਈਟ ਆਈ, ਕਿਉਂ ਆਈ, ਕਿਵੇਂ ਆਈ, ਉਹ ਜੋ ਵੀ ਦੋਸ਼ੀ ਪਾਇਆ ਜਾਊਗਾ ਉਹਦੀ ਇਨਕੁਆਇਰੀ ਕਰਕੇ ਉਹਦੇ 'ਤੇ ਕਾਰਵਾਈ ਕਰਾਂਗੇ। ਪਰ ਅਸੀਂ ਦਸ ਜੁਲਾਈ ਨੂੰ ਐਸ ਡੀ ਓ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਕਿ ਇਹ ਲਾਈਟ ਕਿੱਥੋਂ ਆਈ, ਕਿਹਨੇ ਛੱਡੀ, ਕਿਹੜੇ ਬੰਦੇ ਦੋਸ਼ੀ ਆ, ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਐਸ ਡੀ ਓ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕਰ ਸਕਿਆ। ਸਾਨੂੰ ਸਵਾਏ ਲਾਰਿਆਂ ਤੋਂ ਉਹਨੇ ਕੁਝ ਨਹੀਂ ਦੱਸਿਆ, ਭਰੋਸਾ ਦੇਈ ਜਾਂਦਾ ਅਸੀਂ ਕਾਰਵਾਈ ਕਰ ਰਹੇ ਹਾਂ ਜੀ। ਅੱਜ ਤੱਕ ਨਾ ਬ੍ਰੇਕਰਾਂ ਦੀਆਂ ਡਿਟੇਲਾਂ, ਨਾ ਪਰਮਿਟ ਦੀ ਕਾਪੀ ਸਾਨੂੰ ਦਿੱਤੀ, ਜਦ ਕਿ ਸੰਤੋਖ ਸਿੰਘ ਲਾਈਨਮੈਨ ਨੇ ਆਪਣੇ WhatsApp ਤੋਂ ਮੇਰੇ ਬੇਟੇ ਦੇ WhatsApp 'ਤੇ ਪਰਮਿਟ ਦੀ ਕਾਪੀ ਭੇਜੀ, ਜਿਹਦੇ ਵਿੱਚ ਬਹੁਤ ਸਾਰੇ ਕੱਟ ਵੱਢ ਕੀਤੇ ਹੋਏ ਸਨ। ਅਠਵੰਜਾ ਨੰਬਰ, ਉਣਾਹਠ ਨੰਬਰ ਪਰਮਿਟ, ਕੁਛ ਵੀ ਪਤਾ ਨਹੀਂ ਲੱਗ ਰਿਹਾ ਅਤੇ ਉਹ ਉੱਥੋਂ ਸ਼ੱਕ ਜ਼ਾਹਰ ਹੁੰਦਾ ਕਿ ਇਹ ਕੀ ਕਾਰਨ ਹੈ, ਕੌਣ ਦੋਸ਼ੀ ਹੈ। ਪਰ ਅਸੀਂ ਇੱਕ ਪੰਜ ਤਰੀਕ ਮੰਗਲਵਾਰ ਨੂੰ ਜੇ ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਵੱਡੇ ਪੱਧਰ ਤੇ ਐਸ ਡੀ ਓ ਬਿਜਲੀ ਬੋਰਡ ਮਲਸੀਆਂ ਵਿਖੇ ਧਰਨਾ ਦੇਵਾਂਗੇ ਅਤੇ ਅਣਮਿੱਥੇ ਸਮੇਂ ਸਮੇਂ ਲਈ ਇਹ ਧਰਨਾ ਦਿੱਤਾ ਜਾਊਗਾ ਬਿਜਲੀ ਬੋਰਡ ਐਸ ਡੀ ਓ ਮਲਸੀਆਂ ਦੇ ਦਫ਼ਤਰ।